ਇਸ ਤੋਂ ਹੁਣ ਅੱਗੇ ਸ਼ੁਰੂ ਕਰਦੇ ਹਾਂ ਰੁੱਤ। ਪਾਪੀਆਂ ਨੂੰ ਤਾਰਨਾ ਤੇ ਸ਼ਿਕਾਰ ਖੇਡਣਾ। ਹੁਣ ਸਤਿਗੁਰੂ ਜੀ ਘੋੜੇ 'ਤੇ ਸਵਾਰੀ ਕਰਨ ਲੱਗੇ। ਸ਼ਿਕਾਰ ਖੇਡਣਾ ਸ਼ੁਰੂ ਕਰ ਦਿੱਤਾ। ਸ਼ਿਕਾਰ ਖੇਡਣ ਸਮੇਂ ਨਾਲ ਸਿੱਖ ਹੁੰਦੇ ਸਨ। ਉਸ ਵੇਲੇ ਭਾਵੇਂ ਉਹ ਸ਼ਾਨ ਨਹੀਂ ਸਨ ਨਹੀਂ ਸੀ ਜਿਹੜੀ ਅਨੰਦਪੁਰ ਵਿੱਚ ਸੀ, ਫਿਰ ਵੀ ਇੱਕ ਨਿਰਾਲੇ ਹੀ ਠਾਠ ਨਾਲ ਸਾਹਿਬ ਰਹਿੰਦੇ ਸਨ। ਪਿੰਡਾਂ ਦੇ ਲੋਕ ਸਾਹਿਬਾਂ ਦੀ ਬਹੁਤ ਸੇਵਾ ਕਰਦੇ ਸਨ। ਸਾਹਿਬਾਂ ਨੇ ਪੱਕੀ ਰਿਹਾਇਸ਼ ਛੱਡ ਦਿੱਤੀ। ਜੋ ਕੁਝ ਭਾਜੜ ਉਪਰੰਤ ਲੜਾਈ ਤੇ ਲੰਗਰ ਦਾ ਸਮਾਨ ਵੀ ਉਸ ਨੂੰ ਨਾਲ ਹੀ ਚੁਕਾਈ ਫਿਰਦੇ ਸਨ, ਕਿਉਂਕਿ ਸਾਹਿਬ ਦੁਸ਼ਮਣਾਂ ਦਾ ਵਸਾਹ ਨਹੀਂ ਸਨ ਕਰਦੇ। ਇੱਕ ਦਿਨ ਮਨ ਦੀ ਮੌਜ ਨਾਲ ਚੱਲਦੇ ਹੋਏ ਨਗਰ ਬੁਰਜ ਵਿੱਚ ਜਾ ਪਹੁੰਚੇ। ਨਾਲ ਚੱਲਦੇ ਹੋਏ ਨਗਰ ਬੁਰਜ ਵਿੱਚ ਜਾ ਪਹੁੰਚੇ। ਪਿੰਡ ਦੇ ਬਾਹਰ ਇੱਕ ਪਿੱਪਲ ਸੀ। ਉਸ ਪਿੱਪਲ ਦੀ ਛਾਂ ਹੇਠਾਂ ਡੇਰਾ ਲਾ ਦਿੱਤਾ। ਸਾਹਿਬਾਂ ਦਾ ਪ੍ਰਤਾਪ ਦੇਖ ਕੇ ਨਗਰ ਵਾਸੀ ਆਏ। ਉਹਨਾਂ ਨੇ ਪਹਿਲਾਂ ਨਮਸਕਾਰ ਕੀਤੀ ਤੇ ਫਿਰ ਦੁੱਧ ਤੇ ਦੇ ਮਟਕੇ ਚੁੱਕ ਲਿਆਏ। ਸਿੰਘਾਂ ਨੂੰ ਦੁੱਧ ਛਕਾਇਆ। ਉਹਨਾਂ ਬੇਨਤੀ ਕੀਤੀ, ਮਹਾਰਾਜ, ਕੋਈ ਸੇਵਾ ਬਖਸ਼ੋ। ਸਤਿਗੁਰੂ ਜੀ ਨੇ ਹੁਕਮ ਕੀਤਾ, ਅਸਾਂ ਨੂੰ ਸਿੰਘਾਂ ਦੀ ਲੋੜ ਹੈ। ਜਿਹੜੇ ਸਿੰਘ ਜਵਾਨੀ ਦੀ ਪਰਵਾਹ ਨਾ ਨਾ ਕਰਕੇ ਧਰਮ ਵਾਸਤੇ ਸ਼ਹੀਦ ਹੋਣਾ ਚਾਹੁੰਦੇ, ਜਿਹੜੇ ਜਨਮ ਨੂੰ ਸਫਲਾ ਕਰਨਾ ਲੋੜਦੇ ਹੋਣ, ਉਹਨਾਂ ਨੂੰ ਪਹਿਲਾਂ ਅੰਮ੍ਰਿਤ ਛਕਾ ਕੇ ਸਿੰਘ ਬਣਾਵਾਂਗੇ। ਹਰ ਪ੍ਰਾਣੀ ਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ। ਜਿਹੜੇ ਅੰਮ੍ਰਿਤ ਨਹੀਂ ਛਕਣਗੇ, ਉਹ ਜੀਵ ਭਵ ਸਾਗਰ ਤੋਂ ਪਾਰ ਨਹੀਂ ਹੋਣਗੇ। ਆਓ, ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਜਾਵੋ, ਨਿਗੁਰੇ ਨਹੀਂ ਮਰਨਾ ਚਾਹੀਦਾ। ਉਸ ਸਮੇਂ ਦੇ ਲੋਕ ਭੋਲੇ ਤੇ ਰੱਬ ਦੇ ਭੈ ਵਾਲੇ ਹੁੰਦੇ ਸਨ। ਉਹ ਗੁਰੂ ਪੀਰਾਂ ਪਾਸੋਂ ਬਹੁਤ ਡਰਿਆ ਕਰਦੇ ਸਨ। ਜਦੋਂ ਉਹਨਾਂ ਨੇ ਸਤਿਗੁਰੂ ਜੀ ਦੇ ਬਚਨ ਸੁਣੇ ਤਾਂ ਝਟਪਟ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਗਏ। ਰਾਤ ਨੂੰ ਅੰਮ੍ਰਿਤ ਤਿਆਰ ਕਰਕੇ ਕਈਆਂ ਨੂੰ ਸਿੰਘ ਸਜਾਇਆ ਤੇ ਅਗਲੇ ਦਿਨ ਉੱਥੋਂ ਹੀ ਉੱਥੇ ਹੀ ਰਹੇ। ਬਾਣੀ ਪ੍ਰਵਾਹ ਚੱਲਦਾ ਰਿਹਾ। ਸੁਣ ਸੁਣ ਕੇ ਪਾਪੀ ਤੇ ਅਧਰਮੀ ਜੀਵ ਨਿਹਾਲ ਹੁੰਦੇ ਰਹੇ। ਬੁਰਜ ਤੋਂ ਚੱਲ ਕੇ ਭਦੌੜ ਪੁੱਜੇ। ਭਦੌੜ ਦੇ ਲੋਕਾਂ ਨੇ ਕੋਈ ਸੇਵਾ ਨਾ ਕੀਤੀ। ਜਿਹੜੇ ਸੇਵਾ ਨਹੀਂ ਸਨ ਕਰਦੇ, ਉਹਨਾਂ ਨੂੰ ਵੀ ਸਤਿਗੁਰੂ ਜੀ ਕੁਝ ਨਹੀਂ ਸਨ ਆਖਦੇ। ਸ਼ਾਂਤ ਚਿੱਤ ਅੱਗੇ ਚਲੇ ਜਾਂਦੇ ਸਨ। ਭਦੌੜ ਤੋਂ ਨਿਕਲ ਕੇ ਸਤਿਗੁਰੂ ਜੀ ਅੱਗੇ ਜੰਗਲ ਵਿੱਚ ਦੀ ਜਾ ਰਹੇ ਸਨ ਕਿ ਭਗਤੇ ਪਿੰਡ ਦੇ ਬਾਹਰ ਇੱਕ ਖੂਹ ਲੱਗ ਰਿਹਾ ਸੀ। ਉਸ ਖੂਹ ਦੀ ਪਟਾਈ ਤੇ ਤਿਆਰੀ ਹੁੰਦੀ ਦੇਖ ਕੇ ਸਾਹਿਬਾਂ ਨੇ ਸੁਭਾਵਿਕ ਹੀ ਬਚਨ ਕੀਤਾ, ਵਾਹ ਦਮ ਲੱਗਣ ਪਾਤਸ਼ਾਹੀਆਂ ਸ਼ਾਹਾਂ ਦੇ ਸੋਭਣ ਸੁਭਣਗਰਾਂ ਦਾ ਨਾਮ।
ਇਹ ਬਚਨ ਸੁਣ ਕੇ ਸਾਰੇ ਹੈਰਾਨ ਹੋਏ। ਖੂਹ ਲਾ ਰਹੇ ਤੇ ਦੇਖਦੇ ਦੇਖਣ ਵਾਲਿਆਂ ਨੂੰ ਕੁਝ ਸਮਝ ਨਾ ਪਈ ਕਿ ਇਹ ਮਾਮਲਾ ਕੀ ਹੈ। ਸਤਿਗੁਰੂ ਜੀ ਅੱਗੇ ਜਾ ਕੇ ਪਿੱਪਲ ਹੇਠਾਂ ਬਿਰਾਜ ਗਏ ਤਾਂ ਉਹਨਾਂ ਨੇ ਜਾ ਕੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਅਸੀਂ ਆਪ ਨੂੰ ਤਾਂ ਜਾਣਦੇ ਨਹੀਂ ਕਿਸ ਥਾਂ ਦੇ ਰਹਿਣ ਵਾਲੇ, ਕੌਣ ਮਹਾਂਪੁਰਖ ਜਾਂ ਪੀਰ ਹੋ, ਪਰ ਆਪ ਦੇ ਪਾਸੋਂ ਇਹ ਸੰਸਾ ਦੂਰ ਕਰਾਉਣਾ ਚਾਹੁੰਦੇ ਹਾਂ ਕਿ ਜੋ ਆਪ ਨੇ ਬਚਨ ਕੀਤਾ ਹੈ, ਦਮ ਲੱਗਣ ਪਾਤਸ਼ਾਹਾਂ ਦੇ ਸੂਣਗਰਾਂ ਦਾ ਨਾਮ, ਇਸ ਦੇ ਕੀ ਅਰਥ ਕੀ ਹਨ? ਇਹ ਖੂਹ ਤਾਂ ਭਾਈ ਭਗਤਾ ਜੀ ਲਵਾ ਰਹੇ ਹਨ। ਇਹ ਮਹਾਂਪੁਰਖ ਹਨ, ਪੈਸਾ ਵੀ ਉਹਨਾਂ ਦਾ ਹੀ ਖਰਚ ਹੋ ਰਿਹਾ ਹੈ। ਸਾਰੀਆਂ ਇੱਟਾਂ ਉਹਨਾਂ ਨੇ ਮੰਗਵਾਈਆਂ ਹਨ, ਫਿਰ ਮਤਲਬ ਕੀ ਕਿਸੇ ਹੋਰ ਦੇ ਪੈਸੇ ਲੱਗ ਰਹੇ ਹਨ? ਉਹ ਕੌਣ ਹੈ? ਸਾਹਿਬਾਂ ਨੇ ਬਚਨ ਕੀਤਾ, ਬੈਠ ਜਾਵੋ, ਤੁਸਾਂ ਨੂੰ ਸਾਰੀ ਹਕੀਕਤ ਸੁਣਾਉਂਦੇ ਹਾਂ। ਇੱਕ ਇਹ ਇੱਕ ਲੰਮੀ ਕਥਾ ਹੈ। ਇਹ ਕਥਾ ਸੁਣ ਕੇ ਪਿੰਡ ਵਾਲੇ ਬੈਠ ਗਏ ਤਾਂ ਸਤਿਗੁਰੂ ਜੀ ਨੇ ਇਉਂ ਕਥਾ ਸੁਣਾਉਣੀ ਆਰੰਭ ਕੀਤੀ। ਹੇ ਭਗਤ ਜਨੋ, ਲਾਹੌਰ ਸ਼ਹਿਰ ਦਾ ਸੇਠ ਰਾਮੂ ਸੀ। ਉਸਦੀ ਜਵਾਨ ਲੜਕੀ ਇੱਕ ਦਿਨ ਦਰਿਆ ਰਾਵੀ ਦੇ 'ਤੇ ਫਿਰਨ ਗਈ ਤਾਂ ਉਸ ਦੀ ਸੁੰਦਰਤਾ ਦੇਖ ਕੇ ਉਸ ਨੂੰ ਭੂਤ ਚੰਬੜ ਗਿਆ। ਕੁੜੀ ਡਰਨ ਲੱਗੀ। ਉਹਦਾ ਡਰ ਦੇਖ ਕੇ ਸੇਠ ਤੇ ਉਸ ਦਾ ਪਰਿਵਾਰ ਬਹੁਤ ਹੈਰਾਨ ਹੋਏ। ਉਹਨਾਂ ਨੇ ਬਹੁਤ ਇਲਾਜ ਕਰਾਏ, ਕਈਆਂ ਮਲਾਣਿਆਂ, ਰੌਲਾਂ ਤੇ ਦੇਵੀ ਭਗਤਾਂ ਨੂੰ ਸੱਦ ਕੇ ਝਾੜੇ ਕਰਵਾਏ, ਪਰ ਕੁੜੀ ਦਾ ਡਰ ਦੂਰ ਨਾ ਹੋਇਆ। ਉਹ ਰਾਤ ਨੂੰ ਡਰ ਕੇ ਜਾਂ ਗੁੰਮ ਹੋ ਜਾਵੇ ਤੇ ਜਾਂ ਚਾਂਗਾਂ ਮਾਰਨ ਲੱਗ ਪਿਆ ਕਰੇ। ਜਦੋਂ ਉਹ ਬੇਹੋਸ਼ ਹੁੰਦੀ ਸੀ ਤਦੋਂ ਭੂਤ ਉਸ ਦੀ ਰੂਹ ਨੂੰ ਚੁੱਕ ਕੇ ਦੂਰ ਲੈ ਜਾਂਦਾ ਸੀ, ਉਸ ਨੂੰ ਦੂਰ ਦੂਰ ਦੀ ਸੈਰ ਕਰਾਉਂਦਾ ਸੀ। ਇਸ ਤਰ੍ਹਾਂ ਕਈ ਮਹੀਨੇ ਗੁਜ਼ਰ ਗਏ। ਲੜਕੀ ਦਾ ਵਿਆਹ ਨੇੜੇ ਸੀ। ਹੁਣ ਬਿਮਾਰ ਜਾਣ ਕੇ ਵਿਆਹ ਕਰਨਾ ਔਖਾ ਸੀ। ਸੇਠ ਰਾਮੂ ਨੂੰ ਇੱਕ ਦਿਨ ਕਿਸੇ ਨੇ ਭਾਈ ਭਗਤੇ ਦਾ ਪਤਾ ਦਿੱਤਾ। ਸੇਠ ਆਪ ਤੁਰ ਕੇ ਭਗਤੇ ਦੇ ਪਾਸ ਪੁੱਜਾ ਤੇ ਬੇਨਤੀ ਕਰਕੇ ਸਾਰਾ ਹਾਲ ਦੱਸਿਆ। ਜਦੋਂ ਭਾਈ ਭਗਤੇ ਨੇ ਕੁਆਰੀ ਕੰਨਿਆ ਦਾ ਦੁਖੀ ਹੋਣਾ ਸੁਣਿਆ ਤਾਂ ਉਹਨਾਂ ਨੇ ਵਿਚਾਰ ਕੀਤੀ ਕਿ ਜੋ ਸਤਿਗੁਰੂ ਨਾਨਕ ਦੇਵ ਜੀ ਮਿਹਰ ਕਰਨ ਤਾਂ ਕੁੜੀ ਰਾਜ਼ੀ ਹੋ ਜਾਵੇ ਤਾਂ ਚੰਗਾ ਹੈ। ਇਸ ਤਰ੍ਹਾਂ ਵਿਚਾਰ ਕਰਕੇ ਉਸਨੇ ਗੁਰੂ ਜੀ ਦਾ ਧਿਆਨ ਧਰ ਕੇ ਅਰਦਾਸ ਕੀਤੀ। ਉਹ ਅਰਦਾਸ ਪ੍ਰਵਾਨ ਹੋ ਗਈ, ਕਿਉਂਕਿ ਭਗਤ ਜਿਨ੍ਹਾਂ ਦੀ ਅਰਦਾਸ ਕਦੀ ਐਵੇਂ ਨਹੀਂ ਜਾਂਦੀ। ਭਗਤਾਂ ਨੇ ਭੂਤਾਂ ਨੂੰ ਕੈਦ ਕਰਕੇ ਆਪਣੇ ਕੋਲ ਰੱਖ ਲਿਆ ਤੇ ਕੰਨਿਆ ਰਾਜ਼ੀ ਹੋ ਗਈ। ਚਾਰ ਦਿਨ ਭਾਈ ਭਗਤਾ ਜੀ ਸੇਠ ਦੇ ਘਰ ਰਹੇ। ਜਦੋਂ ਕੁੜੀ ਨੂੰ ਮੁੜ ਕੇ ਕਿਸੇ ਤਰ੍ਹਾਂ ਦਾ ਭੈਅ ਨਾ ਆਇਆ ਤਾਂ ਭਾਈ ਭਗਤੇ ਨੇ ਉਹਨਾਂ ਪਾਸੋਂ ਜਾਣ ਦੀ ਆਗਿਆ ਮੰਗੀ। ਉਹਨਾਂ ਨੇ ਆਗਿਆ ਦੇ ਦਿੱਤੀ, ਪਰ ਤੁਰਨ ਵੇਲੇ ਸੇਠ ਜੀ ਨੇ ਇੱਛਾ ਕੀਤੀ ਕਿ ਉਹ ਕੋਈ ਸੇਵਾ ਕਰੇ। ਜਦੋਂ ਉਸ ਨੇ ਇੱਛਾ ਪ੍ਰਗਟ ਕੀਤੀ ਤਾਂ ਭਾਈ ਭਗਤੇ ਨੇ ਕਿਹਾ, ਫਿਰ ਖੂਹ ਲਵਾਉਣ ਦਾ ਖਰਚਾ ਦਿਓ। ਸੇਠ ਨੇ ਸਾਰਾ ਸਮਾਨ ਲੈ ਦਿੱਤਾ। ਉਸੇ ਭੂਤ ਨੇ ਆਦਮੀ ਦਾ ਰੂਪ ਧਾਰਨ ਕਰਕੇ ਖੂਹ ਦੇ ਸਾਰੇ ਸਮਾਨ ਨੂੰ ਲਾਹੌਰੋਂ ਇੱਥੇ ਪਹੁੰਚਾਇਆ। ਇਹ ਖੂਹ ਲੱਗਣ ਲੱਗਾ। ਸਭ ਕੰਮ ਤਾਂ ਵਾਹਿਗੁਰੂ ਜੀ ਨੇ ਕੀਤੇ, ਪਰ ਖੂਹ ਲੱਗ ਰਿਹਾ ਹੈ ਭਾਈ ਭਗਤੇ ਦੇ ਨਾਂ। ਦੱਸੋ, ਸਾਡਾ ਬਚਨ ਠੀਕ ਨਹੀਂ? ਜਦੋਂ ਇਹ ਕਥਾ ਦਾ ਪਤਾ ਭਾਈ ਭਗਤੇ ਤੇ ਪੰਜਾਂ ਪੁੱਤਰਾਂ ਤੇ ਪੋਤਰਿਆਂ ਨੂੰ ਲੱਗਾ ਤਾਂ ਉਹ ਬਹੁਤ ਡਰ ਗਏ। ਉਹ ਛੇਤੀ ਨਾਲ ਆ ਕੇ ਗੁਰੂ ਜੀ ਦੇ ਚਰਨੀਂ ਲੱਗੇ। ਉਹਨਾਂ ਨੇ ਖਿਮਾ ਮੰਗ ਕੇ ਕਿਹਾ, ਮਹਾਰਾਜ, ਇਹ ਖੂਹ ਤਨ ਮਨ ਤੇ ਧਨ ਸਭ ਕੁਝ ਆਪ ਦਾ ਹੈ। ਅਸੀਂ ਪਾਪੀ ਪੁਰਸ਼ ਮਾਇਆ ਦਾ ਸ਼ਿਕਾਰ ਹੋ ਕੇ ਸੱਤ ਨੂੰ ਨਹੀਂ ਪਛਾਣਦੇ। ਸਤਿਗੁਰੂ ਹੀ ਹਨ ਜਿਹੜੇ ਦਇਆ ਕਰਕੇ ਜੀਵ ਨੂੰ ਸਿੱਧੇ ਰਸਤੇ ਪਾਉਂਦੇ ਹਨ। ਅਸਾਂ ਦੇ ਗ੍ਰਹਿ ਵਿਖੇ ਚੱਲੋ, ਗ੍ਰਹਿ ਪਵਿੱਤਰ ਹੋਵੇ। ਸਤਿਗੁਰੂ ਜੀ ਨੇ ਭਗਤੇ ਦੇ ਪੁੱਤਰਾਂ ਦੀ ਬੇਨਤੀ ਪ੍ਰਵਾਨ ਕਰ ਲਈ ਤੇ ਉਹਨਾਂ ਦੇ ਘਰ ਜਾ ਕੇ ਪ੍ਰਸ਼ਾਦਾ ਛਕਿਆ। ਗੁਰੂ ਜੀ ਦਾ ਸੀਤ ਪ੍ਰਸ਼ਾਦ ਭਾਈ ਭਗਤੇ ਦੇ ਪੁੱਤਰਾਂ ਨੇ ਖਾਧਾ। ਉਹਨਾਂ ਦੇ ਸਾਰੇ ਪਾਪ ਬੰਧਨ ਕੱਟੇ ਗਏ, ਉਹ ਨਿਹਾਲ ਹੋਏ। ਸਤਿਗੁਰੂ ਜੀ ਰਾਤ ਨੂੰ ਹੀ ਉਹਨਾਂ ਦੀ ਹਵੇਲੀ ਵਿੱਚ ਹੀ ਰਹੇ। ਉਹਨਾਂ ਦੇ ਬੇਨਤੀ ਕਰਨ 'ਤੇ ਕੁਝ ਦਿਨ ਸਤਿਗੁਰੂ ਜੀ ਨੂੰ ਉੱਥੇ ਹੀ ਆਰਾਮ ਕਰਨਾ ਪਿਆ। ਇੱਕ ਦਿਨ ਚੋਜੀ ਪ੍ਰੀਤਮ ਖੁੱਲ੍ਹੀ ਥਾਂ ਪਰ ਬਿਰਾਜਮਾਨ ਸਨ। ਉਹਨਾਂ ਦੇ ਸਨਮੁਖ ਵੀਹ ਕੁ ਨਗਰ ਵਾਸੀ ਮਾਈ ਭਾਈ ਬੈਠੇ ਸਨ ਤੇ ਕੁਝ ਕੁ ਗੁਰੂ ਜੀ ਦੇ ਆਪਣੇ ਸੇਵਕ ਸਨ। ਸਾਹਿਬਾਂ ਉਸ ਵੇਲੇ ਅੰਤਰ ਧਿਆਨ ਹੋਏ, ਸੁਰਤ ਪਾਰਬ੍ਰਹਮ ਨਾਲ ਜੁੜ ਗਈ। ਤ੍ਰਿਕਾਲ ਗਿਆਨ ਤੇ ਚਾਨਣ ਪ੍ਰਕਾਸ਼ਵਾਨ ਹੋਇਆ। ਇਸ ਹਾਲਤ ਵਿੱਚ ਸਾਹਿਬਾਂ ਨੇ ਸਾਹਮਣੇ ਦੇਖਿਆ। ਸਾਹਮਣੇ ਦੇਖ ਕੇ ਮੁਸਕਰਾਏ। ਮੁਸਕਰਾਹਟ ਨਾਲ ਉੱਚੀ ਸਾਰੀ ਬਚਨ ਕੀਤਾ, ਮਾਇਆ ਕੈਸੀ ਪ੍ਰਬਲ ਹੈ, ਮੁਰਦਿਆਂ ਨੂੰ ਵੀ ਨਹੀਂ ਭੁੱਲਦੀ। ਧਰਤੀ ਦੇ ਮਾਲਕ ਉਮਰ ਭੋਗ ਕੇ ਮਰੇ, ਪਰ ਮਾਲਕੀ ਦੀ ਵਾਸ਼ਨਾ ਫੇਰ ਪੰਛੀ ਰੂਪ ਵਿੱਚ ਉਸੇ ਧਰਤੀ ਉੱਤੇ ਲੈ ਆਈ।
ਵਾਹ ਦਾਤਾ, ਤੇਰੀ ਮਹਿਮਾ ਅਪਰੰਪਾਰ ਹੈ। ਆਪਣੇ ਗੁਣਾਂ ਨੂੰ ਤੂੰ ਆਪ ਹੀ ਜਾਣਦਾ ਹੈ। ਸਾਹਿਬਾਂ ਦੇ ਇਹ ਬਚਨ ਸੁਣ ਕੇ ਭਾਈ ਜੋਧ ਸਿੰਘ ਜੀ ਨੇ ਬੇਨਤੀ ਕੀਤੀ, ਦਾਤਾ, ਇਹ ਕੀ ਮਾਮਲਾ ਹੈ? ਕਿਹੜਾ ਪੰਛੀ ਰੂਪ ਵਿੱਚ ਆਪਣੀ ਧਰਤੀ ਨੂੰ ਦੇਖਣ ਵਾਸਤੇ ਆਇਆ ਹੈ? ਸਿੰਘ ਦਾ ਜਵਾਬ ਸੁਣ ਕੇ ਸਤਿਗੁਰੂ ਜੀ ਬੋਲੇ, ਸਿੰਘਾ, ਉਹ ਸਾਹਮਣੇ ਥੇਹ ਉੱਤੇ ਤਿੱਤਰ ਬੋਲ ਰਿਹਾ ਹੈ। ਉਹ ਤਿੱਤਰ ਆਪਣੇ ਘਰ ਦੇ ਢੇਰ ਉੱਤੇ ਹੈ। ਜੇ ਪੂਰੀ ਕਥਾ ਸੁਣਨੀ ਹੈ ਤਾਂ ਉਸ ਨੂੰ ਪਕੜ ਲਿਆਵੋ। ਇਹ ਖੱਬੀ ਅੱਖੋਂ ਕਾਣਾ ਹੈ। ਜਦੋਂ ਪਕੜੋਗੇ ਤਦੋਂ ਇਹ ਉੱਡਣ ਦਾ ਯਤਨ ਨਹੀਂ ਕਰੇਗਾ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਦੋ ਸਿੰਘ ਉੱਠੇ, ਉਹ ਤਿੱਤਰ ਨੂੰ ਫੜ ਲਿਆਏ। ਉਸ ਪੰਛੀ ਨੇ ਉੱਡਣ ਦਾ ਯਤਨ ਨਾ ਕੀਤਾ। ਉਸ ਨੂੰ ਲਿਆ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਸਤਿਗੁਰੂ ਜੀ ਨੇ ਜਿਉਂ ਹੀ ਪੰਛੀ ਨੂੰ ਆਪਣੇ ਕਮਲ ਰੂਪ ਹੱਥਾਂ ਵਿੱਚ ਫੜਿਆ ਤਾਂ ਉਸ ਪੰਛੀ ਨੂੰ ਵੀ ਤ੍ਰਿਕਾਲ ਦੀ ਸੂਝ ਹੋ ਗਈ। ਉਹ ਸਤਿਗੁਰੂ ਜੀ ਦੇ ਇਸ਼ਾਰੇ 'ਤੇ ਮਰਦਾਂ ਵਾਂਗ ਭਾਖਿਆ ਦੇਣ ਲੱਗਾ। ਲਾਗੇ ਬੈਠੇ ਹੋਏ ਸਾਰੇ ਸਿੰਘ ਹੈਰਾਨ ਸਨ। ਉਹਨਾਂ ਦੇ ਬੁੱਲ੍ਹਾਂ ਤੋਂ ਮੱਲੋ ਮੱਲੀ ਨਿਕਲਦਾ ਜਾਂਦਾ ਸੀ, ਧੰਨ ਸਤਿਗੁਰੂ, ਧੰਨ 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 ਸੱਚੇ ਪਾਤਸ਼ਾਹ ਕਲਗੀਆਂ ਵਾਲੇ ਪਿਤਾ। ਤਿੱਤਰ ਨੇ ਭਾਖਿਆ ਦਿੰਦਿਆਂ ਹੋਇਆਂ ਆਖਿਆ, ਮੈਂ ਇਸ ਨਗਰ ਦਾ ਚੌਧਰੀ ਸਾਂ, ਭੂਪਾ ਮੇਰਾ ਨਾਮ ਸੀ। ਮੇਰੇ ਕੋਲ ਬਹੁਤ ਸਾਰੀ ਧਰਤੀ ਸੀ। ਮੇਰੇ ਧੀਆਂ ਪੁੱਤ ਸਾਰੇ ਹੀ ਮੇਰੇ ਦੇਖੇ ਦੇਖਦਿਆਂ ਦੇਖਦਿਆਂ ਮਰ ਗਏ। ਮੈਂ ਇਕੱਲਾ ਰਹਿ ਗਿਆ। ਮੇਰੀ ਵਹੁਟੀ ਵੀ ਮੇਰੀ ਮੌਤ ਤੋਂ ਪਹਿਲਾਂ ਹੀ ਚੜ੍ਹਾਈ ਕਰ ਗਈ। ਮੈਂ ਅਜੇ ਜਿਉਂਦਾ ਸਾਂ ਕਿ ਸ਼ਰੀਕ ਮੇਰੀ ਧਰਤੀ ਦੀਆਂ ਵੰਡੀਆਂ ਪਾਉਣ ਲੱਗ ਪਏ। ਮੈਂ ਉਹਨਾਂ ਦੀ ਇਸ ਹਰਕਤ ਨੂੰ ਦੇਖ ਕੇ ਸਹਿ ਨਾ ਸਕਿਆ। ਮੈਂ ਚਿਤਵਿਆ ਕਿ ਮੈਂ ਆਪਣੀ ਧਰਤੀ ਦੇਖਦਾ ਰਹਾਂ ਅਤੇ ਮੇਰੇ ਸ਼ਰੀਕ ਮੇਰੀ ਧਰਤੀ ਦੀਆਂ ਵੰਡਾਂ ਨਾ ਪਾਉਣ। ਹੇ ਦਾਤਾ, ਇਹ ਇਸੇ ਤਰ੍ਹਾਂ ਹੋਇਆ। ਮਹਾਂ ਮਰੀ ਮਰੀ ਪਈ ਮੇਰੇ ਸ਼ਰੀਕ ਮੈਥੋਂ ਵੀ ਪਹਿਲਾਂ ਮਰ ਗਏ। ਨੱਬੇ ਸਾਲ ਦੀ ਉਮਰ ਵਿੱਚ ਮੈਂ ਵੀ ਮਰ ਗਿਆ। ਮਰਨ ਪਿੱਛੋਂ ਮੈਂ ਕਾਂ ਜਨਮ ਧਾਰਿਆ। ਕਾਂ ਬਣ ਕੇ ਆਪਣੇ ਖੇਤਾਂ ਵਿੱਚ ਰਹਿੰਦਾ। ਬਹੁਤ ਸਾਰੇ ਸਾਲ ਬੀਤਣ ਪਿੱਛੋਂ ਮੇਰੀ ਮੌਤ ਇੱਕ ਸ਼ਿਕਾਰੀ ਦੇ ਹੱਥੋਂ ਹੋਈ। ਉਸ ਮੌਤ ਦਾ ਕਾਰਨ ਇਹ ਸੀ ਕਿ ਜਿਹੜਾ ਮੇਰੀ ਪੈਲੀ ਵਾਹੁੰਦਾ ਸੀ, ਮੈਂ ਉਸੇ ਦੇ ਡੰਗਰਾਂ ਨੂੰ ਠੁੰਗੇ ਮਾਰ-ਮਾਰ ਕੇ ਮਾਰ ਸੁੱਟਦਾ ਸਾਂ। ਹੱਥ ਕਿਸੇ ਦੇ ਆਉਂਦਾ ਨਹੀਂ ਹੀ ਸਾਂ। ਗਲੇਲਾਂ ਜਾਂ ਢੀਮਾਂ ਮੈਨੂੰ ਮਾਰ ਨਹੀਂ ਸੀ ਸਕਦੀਆਂ। ਇਸੇ ਤਰ੍ਹਾਂ ਮੈਂ ਬਹੁਤ ਸਾਰੇ ਡੰਗਰ ਮਾਰ ਦਿੱਤੇ। ਉਹਨਾਂ ਦੇ ਮਾਰਨ ਦਾ ਇਹ ਫਲ ਹੋਇਆ ਕਿ ਮੈਨੂੰ ਹੋਰ ਹੱਤਿਆ ਲੱਗ ਗਈ। ਜ਼ਮੀਨ ਵਾਹੁਣ ਵਾਲਿਆਂ ਨੇ ਇੱਕ ਸ਼ਿਕਾਰੀ ਲਿਆਂਦਾ, ਉਸ ਨੇ ਮੈਨੂੰ ਮਾਰ ਦਿੱਤਾ। ਮੇਰਾ ਸਰੀਰ ਇੱਕ ਕਿੱਕਰ ਨਾਲ ਟੰਗ ਦਿੱਤਾ, ਜਿਹੜਾ ਅਜੇ ਤੱਕ ਹੈ। ਉਸ ਨੂੰ ਵੇਖ-ਵੇਖ ਕੇ ਹੈਰਾਨ ਹੁੰਦਾ ਹਾਂ।
ਉਸ ਜਨਮ ਪਿੱਛੋਂ ਮੈਂ ਤਿੱਤਰ ਦਾ ਜਨਮ ਪਾਇਆ, ਫਿਰ ਵੀ ਆਪਣੀ ਧਰਤੀ ਉੱਤੇ ਹੀ ਆ ਕੇ ਟਿਕਿਆ ਹਾਂ। ਭਾਵੇਂ ਮੈਨੂੰ ਇੱਥੋਂ ਕੁਝ ਖਾਣ ਵਾਸਤੇ ਬਹੁਤਾ ਕਠਿਨਤਾ ਨਾਲ ਮਿਲਦਾ ਹੈ। ਹੁਣ ਮੈਂ ਮਰਦਾਂ ਵੀ ਖੁਰਾਕ ਖੁਰਾਕ ਬਣਾ ਦਿੱਤੀ ਮਰਦਾਂ ਦੀ ਖੁਰਾਕ ਬਣਾ ਦਿੱਤੀ ਦਿੱਤਾ ਗਿਆ ਹੈ। ਅੱਜ ਆਪ ਦੇ ਦਰਸ਼ਨ ਹੋਏ ਹਨ। ਇਉਂ ਭਾਸ ਰਿਹਾ ਹੈ ਕਿ ਮੁੜ ਕੇ ਜਨਮ ਮਰਨ ਵਿੱਚ ਨਹੀਂ ਆਵਾਂਗਾ। ਛੇਤੀ ਹੀ ਪੰਛੀ ਤੋਂ ਪਸ਼ੂ ਜੀਵਨ ਤੋਂ ਛੁਟਕਾਰਾ ਹੋ ਜਾਵੇਗਾ। ਮੇਰੇ 'ਤੇ ਮਿਹਰ ਕਰੋ। ਹੁਣ ਮੈਂ ਧਰਤੀ ਦਾ ਖਿਆਲ ਨਹੀਂ ਕਰਦਾ। ਧਰਤੀ ਆਪ ਇੱਕ ਸਾਰ ਅਡੋਲ ਟਿਕੀ ਰਹਿੰਦੀ ਹੈ ਤੇ ਹੋਰਨਾਂ ਦਾ ਖਾਤਮਾ ਕਰ ਦਿੰਦੀ ਹੈ। ਇਹ ਵਾਸ਼ਨਾ ਬਹੁਤ ਭੈੜੀ ਹੈ। ਜ਼ਰ, ਜ਼ੋਰ ਤੇ ਜ਼ਮੀਨ ਕਲਾ ਦਾ ਮੂਲ ਹਨ। ਸਤਿਗੁਰੂ ਜੀ ਨੂੰ ਦਇਆ ਆਈ। ਉਸੇ ਵੇਲੇ ਉਸ ਦੇ ਜੀਵਨ ਦਾ ਬੰਧਨ ਕੱਟ ਦਿੱਤਾ। ਉਹਦੀ ਰੂਹ ਸਵਰਗਾਂ ਨੂੰ ਚਲੀ ਗਈ ਤੇ ਸਰੀਰ ਨੂੰ ਜਾਨਵਰ ਖਾ ਗਏ। ਇਹ ਕੌਤਕ ਦੇਖ ਕੇ ਲਾਗੇ ਬੈਠੇ ਹੋਏ ਸਿੱਖ ਸੇਵਕ ਬਹੁਤ ਹੀ ਹੈਰਾਨ ਹੋਏ। ਇਸੇ ਤਰ੍ਹਾਂ ਜੀਵ ਦਾ ਪਾਰ ਉਤਾਰਾ ਕਰਦੇ ਹੋਏ ਮਿਹਰਾਂ ਦੇ ਦਾਤੇ ਉਸ ਨਗਰ ਵਿੱਚ ਪੰਜ ਦਿਨ ਰਹਿ ਕੇ ਫਿਰ ਅੱਗੇ ਤੁਰੇ।